ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ ਕਰੇ, ਏਕ ਤੇ ਦ્વੈ ਸੁਪਟ ਹਾਥ ਸੋਹੀ। ਰੁਦਰ ਮੰਜਨੀ ਬਿੰਜਨੀ ਹੈ ਅਗਉਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ।
ਸਦਾ ਦਾਹਨੀ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਛ ਦੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਸਤਰ ਪੂਜਾ ਹੋ ਰਹੀ ਹੈ ਜੀ, ਦੁਸਹਿਰੇ ਦਾ ਮਹਾਤਮ ਹੈ ਜੀ। ਤੇ ਸਰਬਲੋਹ ਦੀ ਪੂਜਾ ਹੁੰਦੀ ਹੈ, ਸ਼ਸਤਰਾਂ ਦੀ ਪੂਜਾ ਹੁੰਦੀ, Nihang Singh ਫੌਜਾਂ ਇੱਥੇ ਪੂਜਾ ਕਰਦੀਆਂ ਪਈਆਂ ਨੇ ਸ਼ਸਤਰਾਂ ਦੀਆਂ। ਤੇ ਇਹਦਾ ਮਹੱਤਵ ਕੀ ਹੈ, ਬਾਬਾ ਜੀ ਨੂੰ ਆਪਾਂ ਪੁੱਛਦੇ ਹਾਂ ਜੀ, ਦੁਸਹਿਰੇ ਤੇ ਹੀ ਸ਼ਸਤਰ ਪੂਜਾ ਕਿਉਂ ਕੀਤੀ ਜਾਂਦੀ ਹੈ? ਤੇ ਮੇਰੇ ਨਾਲ ਬਾਬਾ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਬੁਲਾਵੇ ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਅਰ ਤੀਰ, ਸਾਹਿਬ ਸਰੋਹੀ ਸਹਿਤੀ, ਦੁਸਹਿਰੇ ਤੇ ਹੀ ਸ਼ਸਤਰ ਪੂਜਾ ਨਹੀਂ ਹੁੰਦੀ, ਸ਼ਸਤਰ ਪੂਜਾ ਤਾਂ ਸਾਡੀ ਨਿਤਾ ਪ੍ਰਤੀ ਚੱਲਦੀ ਹੈ ਜੀ।
ਯਹ ਹਮਾਰੇ ਪੀਰ।
ਸਾਰੇ ਜੀਵਨ ਕਾਲ ਵਿੱਚ ਜਦ ਤੋਂ ਕਲਗੀਧਰ ਪਾਤਸ਼ਾਹ ਨੇ ਸਾਨੂੰ ਸ਼ਸਤਰਾਂ ਨੂੰ ਸਾਡੇ ਇਸ਼ਟ ਬਣਾਇਆ, ਪੀਰ ਬਣਾਇਆ, ਸ਼ਸਤਰਾਂ ਦੀ ਸੇਵਾ ਉਦੋਂ ਤੋਂ ਹੀ ਚੱਲਦੀ ਹੈ ਜੀ। ਪਰ ਦੁਸ਼ਹਿਰੇ ਤੇ ਇਹਦਾ ਖਾਸ ਮਹਾਤਮ ਹੁੰਦਾ ਹੈ। ਕਲਗੀਧਰ ਮਹਾਰਾਜ ਨੇ ਦੱਸਿਆ ਸੀਗਾ, ਜਿੱਦਾਂ ਭਾਦੋ ਸਾਉਣ ਦੇ ਮਹੀਨੇ ਆਉਂਦੇ ਨੇ ਨਾ ਜੀ, ਉਹਨਾਂ ਮਹੀਨਿਆਂ ਦੇ ਵਿੱਚ ਬਹੁਤ ਬਾਰਿਸ਼ ਹੁੰਦੀ ਹੈ ਤੇ ਜਿਹੜੇ ਸਾਡੇ ਸਰਬਲੋਹ ਦੇ ਸ਼ਸਤਰ ਹੁੰਦੇ ਨੇ, ਤਲਵਾਰਾਂ, ਬਰਛੇ, ਕਟਾਰਾਂ, ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਬਾਰਿਸ਼ ਕਰਕੇ। ਕਲਗੀਧਰ ਮਹਾਰਾਜ ਨੇ ਇਸ ਦੁਸ਼ਹਿਰੇ ਦੇ ਮਹਾਤਮ ਤੇ ਤੁਹਾਨੂੰ ਦੱਸਿਆ ਸੀ, ਭਾਈ ਸਿੰਘੋ, ਆਪਣੇ ਸ਼ਸਤਰ, ਜਿੰਨੇ ਸ਼ਸਤਰ ਨੇ ਆਪਣੇ ਕੋਲ, ਸਾਰੇ ਬਾਹਰ ਕੱਢੋ, ਸਾਰੇ ਸ਼ਸਤਰਾਂ ਦੀ ਸੇਵਾ ਕਰੀਏ, ਤਿਆਰ ਬਰ ਤਿਆਰ ਕਰੀਏ, ਫਿਰ ਉਹਨਾਂ ਦੀ ਆਪਾਂ ਪੂਜਾ ਕਰੀਏ। ਸਿੰਘਾਂ ਨੇ ਪੁੱਛਿਆ, ਪਾਤਸ਼ਾਹ ਪੂਜਾ? ਕਹਿੰਦੇ, ਤੁਸੀਂ ਸਾਡੀ ਪੂਜਾ ਕਿਉਂ ਕਰਦੇ ਹੋ? ਸਿੰਘਾਂ ਨੇ ਬਚਨ ਕੀਤਾ, ਪਾਤਸ਼ਾਹ ਤੁਸੀਂ ਸਾਡੇ ਪੀਰ ਹੋ, ਸਾਡੇ ਗੁਰੂ ਹੋ, ਸਾਡੇ ਇਸ਼ਟ ਹੋ। ਤੇ ਕਲਗੀਧਰ ਮਹਾਰਾਜ ਕਹਿੰਦੇ, ਇਹ ਸ਼ਸਤਰ ਇਹ ਸਾਡੇ ਇਸ਼ਟ ਨੇ, ਸਾਡੇ ਪੀਰ ਨੇ, ਤੇ ਅਸੀਂ ਇਸ ਕਰਕੇ ਇਹਨਾਂ ਦੀ ਪੂਜਾ ਕਰਦੇ ਹਾਂ। ਉਸ ਸਮੇਂ ਤੋਂ ਪੂਰਾ ਪੰਥ ਖਾਲਸਾ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸ਼ਸਤਰਾਂ ਦੀ ਆਪਣਾ ਇਸ਼ਟ ਜਾਣ ਕੇ ਪੂਜਾ ਕਰਦਾ ਹੈ। ਕੋਟਕਪੂਰੇ ਦੀ ਧਰਤੀ ਤੇ ਵੀ ਕੌਤਕ ਵਰਤਿਆ ਸੀ, ਜਿਹੜਾ ਕਪੂਰਾ ਚੌਧਰੀ ਸੀ, ਉੱਥੇ ਮਹਾਰਾਜ ਦਾ ਆਸਣ ਲਾਇਆ ਉਹਨੇ, ਬੜਾ ਸੋਹਣਾ ਚੰਦੋਆ ਸਜਾਇਆ, ਬਹੁਤ ਸੋਹਣਾ। ਤੇ ਉੱਥੇ ਮਹਾਰਾਜ ਦੇ ਆਸਣ ਲੱਗੇ ਤੇ ਮਹਾਰਾਜ ਨੇ ਉੱਥੇ ਦੋ ਚੰਦੋਏ ਲਵਾਏ। ਮਹਾਰਾਜ ਨੇ ਕਿਹਾ, ਸਾਡੇ ਆਸਣ ਤੋਂ ਵੱਡਾ ਆਸਣ ਲਾਈਏ ਤੇ ਸਾਡੇ ਚੰਦੋਏ ਤੋਂ ਹੀ ਵੱਡਾ ਚੰਦੋਆ ਲਾਈਏ। ਤੇ ਉਹਨਾਂ ਨੇ ਕਿਹਾ, ਕਿਸ ਕਰਕੇ? ਕਹਿੰਦੇ, ਜਿੱਦਾਂ ਤੁਸੀਂ ਆਪਣੀ ਸ਼ਰਧਾ ਕਰਕੇ ਸਾਨੂੰ ਆਪਣਾ ਗੁਰੂ ਮੰਨ ਕੇ, ਸਾਨੂੰ ਪੀਰ ਮੰਨ ਕੇ, ਇਸ਼ਟ ਮੰਨ ਕੇ ਸਾਡੇ ਵਾਸਤੇ ਚੰਦੋਆ ਲਾਇਆ, ਆਸਣ ਲਾਏ ਨੇ, ਉਦਾਂ ਹੀ ਸਾਡੇ ਪੀਰ ਸ਼ਸਤਰ, ਇਹ ਸ਼ਸਤਰ ਸਾਡੇ ਇਸ਼ਟ ਨੇ, ਸਾਡੇ ਪੀਰ ਨੇ, ਸਾਡੇ ਗੁਰੂ ਨੇ। ਜਿਵੇਂ ਸਾਡੇ ਉੱਪਰ ਚੌਰ ਝੂਲੇਗਾ, ਉਵੇਂ ਸ਼ਸਤਰਾਂ ਦੇ ਉੱਪਰ ਚੌਰ ਝੂਲੇਗਾ। ਦੁਸ਼ਹਿਰੇ ਮਹਾਤਮ ਦੇ ਪਾਠ ਜਿੰਨੇ ਦਿਨ ਨਰਾਤੇ ਚੱਲਦੇ ਨੇ, ਕਲਗੀਧਰ ਮਹਾਰਾਜ ਨੇ ਸਾਨੂੰ ਨਾ ਪਖੰਡਾਂ ਹੋਰ ਚੀਜ਼ਾਂ ਤੋਂ ਤੋੜਿਆ। ਮਹਾਰਾਜ ਕਹਿੰਦੇ, ਸਾਡਾ ਖਾਲਸਾ ਹੋਰ ਪਾਸੇ ਨਾ ਜਾਏ, ਰਾਮਲੀਲਾ ਦੇਖਣ ਨਾ ਜਾਏ, ਹੋਰ ਕੰਮ ਕਰਨ ਨਾ ਜਾਏ, ਤੇ ਸਾਡਾ ਖਾਲਸਾ ਸ਼ਸਤਰਾਂ ਦੀ ਪੂਜਾ ਕਰੇ, ਜੰਗਮਈ ਜੁੱਧਮਈ ਬਾਣੀ ਦੇ ਚੰਡੀ ਦੇ ਜਾਪ ਕਰੇ ਤੇ ਸਦਾ ਹੀ ਤਿਆਰ ਬਰ ਤਿਆਰ ਰਹੇ, ਬਾਣੀ ਬਾਣੇ ਦਾ ਧਾਰਨੀ ਬਣੇ। ਇਸ ਕਰਕੇ ਦੁਸ਼ਹਿਰੇ ਮਹਾਤਮ ਦਾ, ਸ਼ਸਤਰਾਂ ਦੀ ਪੂਜਾ ਦਾ ਇਹ ਮਹਾਤਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।